तेजी से बढ़ रहे चोरी की वारदात पुलिस को चुनौती दे रही है जिसमें प्रशासन ने इस चुनौती को स्वीकार कर इसमें विजय हासिल की जी हां मामला अमृतसर का है जहां सीआईए स्टाफ 3 पुलिस ने चोरी की दो कारें बरामद की हैं आपको बता दें कि कार दिल्ली से चुराकर और इन पर पंजाब सरकार मानवाधिकार आयोग और वकीलों के फर्द स्टीकर लगाकर प्रभावशाली दिखाने का प्रयास किया जा रहा है जानकारी मुताबिक पुलिस ने इस मामले में मुख्य आरोपी मंजीत सिंह को गिरफ्तार कर लिया जबकि उसकी बहन सिमरनजीत कौर को अभी तक गिरफ्तार नहीं किया गया आपको बता दें कि पुलिस को सूचना मिली थी कि मंजीत सिंह ने एक ग्रे बलेनो कार चुरा कर पर फर्जी नंबर प्लेट लगाकर अपनी बहन सिमरनजीत कौर के घर पर रखी है जिसके बाद पुलिस ने जांच की बाद में जांच में पता चला कि सिमरनजीत कौर पेशे से वकील हैं और उन्हें पता था कि कार चोरी की है लेकिन अपनी छाप छोड़ने के लिए उन्होंने कार पर पंजाब सरकार मानवाधिकार आयोग और वकील के स्टिकर लगा दिए आपको बता दें कि जब पुलिस ने मंजीत सिंह से पूछताछ की तो उसकी तलाशी में प्रीतम एनक्लेव जी रोड बाईपास अमृतसर से

ਮਨਿੰਦਰ ਜੀ ਇਹਨਾਂ ਨੇ ਐਫ ਆਈ ਆਰ ਰਿਸਟਰ ਕੀਤੀ ਹੈ ਫਾਈ ਨੰਬਰ 18252 2025 ਅੰਡਰ ਸੈਕਸ਼ਨ 303 2 317 2 342 2 ਕਾਰ 2 ਪੀ ਐਨ ਐਸ ਪੀ ਐਸ ਕੈਂਟਨਮੈਂਟ ਅੰਬਲਰਸਰ ਜੋ ਕਿ ਸਾਰੇ ਕਾਰਪੀ ਸੀਆਈਏ ਸਟਾਫ 3 ਨੇ ਕੀਤੀ ਹੈ ਇਹਦੇ ਸਗੇ ਕਿ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਲੇਡੀ ਐਡਵੋਕੇਟ ਹੈਗੀ ਹੈ ਸਿਮਰਨਜੀਤ कौर ਉਹਦਾ ਉਹ ਆਪਣੀ ਵਕਾਲਤ ਯਾਰ ਦੇ ਵਿੱਚ ਚੋਰੀ ਦੀ ਗੱਡੀ ਚਲਾ ਰਹੀ ਹੈ ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟicker ਲੱਗਿਆ ਹੋਇਆ ਹੈ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਉਹਨੇ ਸਟicker ਲਾਇਆ ਹੋਇਆ ਹੈ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇਨਫੋਰਮੇਸ਼ਨ ਦੇ ਉੱਪਰ ਐਕਟ ਆਨ ਕਰਦੇ ਸੀਆਈਏ ਸਟਾਫ 3 ਨੇ ਆਪਣਾ ਗੱਡੀ ਰਾਉਂਡ ਅਪ ਕੀਤੀ ਤੇ ਬਲੇਨੋ ਕਾਰ ਹੈ ਗ੍ਰੇ ਕਲਰ ਦੀ ਤੇ ਉਹ ਜਦੋਂ ਰਾਉਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ ਵਿੱਚ ਲਿੱਤਾ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਉਹ ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟ ਸੀ ਮਿਲੀਆਂ ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਜਿਹੜੀ ਜਾਲੀ ਨੰਬਰ ਪਲੇਟ ਸੀ ਸੀਗੀਆਂ ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ ਉਹ ਅਸੀਂ ਉਹਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ ਇਹ ਦਿੱਲੀੋਂ ਕਾਰ ਚੋਰੀ ਹੋਈ ਸੀ ਜੀ ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ ਹੋਰ ਉਹਦੇ ਉੱਪਰ ਐਕਟ ਆਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀਆਈਏ ਸਟਾਫ ਦੀ ਸੌਰੀ ਇੱਕ ਸਾਨੂੰ ਕੀਆ ਸੈਲਟੋ ਕੀਆ ਸੋਨਿਕ ਕਾਰ ਵੀ ਗ੍ਰਾਮਤ ਹੋਈ ਜਿਹੜਾ ਕਿ ਅਪਲਾਈਡ ਫੋਰ ਸਿਗਾ ਨੰਬਰ ਪਰ ਜਿਹੜੀ ਕੀਆ ਸੈਲਟੋ ਕੀਆ ਸੋਨਿਕ ਕਾਰ ਹੈ ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟicker ਸੀਗਾ ਜਿਹਦੇ ਤੇ ਸਿਮਰਨਜੀਤ ਪੌਰ ਡਾਕਟਰ ਜਸਵੰਤ ਸਿੰਘ ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਦਾ ਸਟicker ਮਿਲਦਾ ਹੈ ਉਹ ਲੱਗਿਆ ਹੋਇਆ ਸੀ ਤੇ ਜੇ ਤੋਂ ਸੰਸਾਰਾ ਪਤਾ ਚੱਲੇ ਤੇ ਅਸੀਂ ਜਿਹੜਾ ਆਪਣਾ ਮਨਜੀਤ ਸਿੰਘ ਹੈ son of Jaswant Singh ਐ ਤੋਂ ਨਾ ਪੈਂਟਰਾ ਹੈਗੇ ਆ ਮਨਜੀਤ ਤੇ ਸਿਮਨਜੀਤ ਕੌਰ ਉਹਨੂੰ ਅਸੀਂ ਪ੍ਰੋਡਕਸ਼ਨ ਵਾਟੇ ਤੋਂ ਲੈ ਕੇ ਆਏ ਗੋਇੰਵਾਲ ਸਾਬ ਤੋਂ ਤੇ ਉਹਦੇ ਆਪ ਤਾਂ ਹੀ ਸਾਨੂੰ ਕੀਆਕਾਰ ਵੀ ਬ੍ਰਮਤ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਮਨਜੀਤ ਦੀ ਰੈਸਪਾਲੀ ਹੈ ਸਿਮਨਜੀਤ ਕੌਰ ਹਲੇ ਪੱਜੀ ਹੋਈ ਹੈ ਸਰ ਕਿੰਨੀਆਂ ਕਦੀਆਂ ਦਿੱਲੀ ਤੋਂ ਲੈ ਕੇ ਆਏ ਨੇ ਹੁਣ ਤੱਕ ਅਲਤੱਕ ਸਾਨੂੰ ਜੋ ਇਨਫੋਰਮੇਸ਼ਨ ਹੈ ਉਹ ਦੋ ਗੱਡੀਆਂ ਦੀ ਹੈਗੀ ਹੈ ਬਲੇਨੋ ਕਾਰ ਤੇ Kia Sonet ਦਾ ਅਟਾ ਲੱਗਾ ਕਿ ਦੋ ਗੱਡੀਆਂ ਚੋਰੀਆਂ ਗਈਆਂ ਨੇ ਜੀ ਇਹਨਾਂ ਦੇ ਬਾਰੇ ਪੁੱਛੋ ਨਹੀਂ ਖਰੀਦੀ ਨਹੀਂ ਇਹ ਚੋਰੀ ਦੀ ਹੈਗੀ ਹੈ ਅੱਛਾ ਜੀ ਦੋਨੋਂ ਗੱਡੀਆਂ ਜਿਹੜੀਆਂ ਚੋਰੀ ਦੀਆਂ ਅਸੀਂ ਤਾਂ ਟਰੈਕ ਡਾਊਨ ਕਰ ਰਹੇ ਹਾਂ ਕੌਣ ਅਜਲੀ ਨੰਬਰ ਪਲੇਟ ਵੀ ਕੌਣ ਬਣਾ ਰਿਹਾ ਕਿਉਂਕਿ ਪੂਰੀ ਉਬਹੂ ਜਿਹੜੀ ਨੰਬਰ ਪਲੇਟ ਹੈ ਉਹ ਹੈਗੀ ਹੈ ਜਿਵੇਂ ਨਾਰਮਲ ਆਪਣਾ ਆਰਟੀਕਲ ਆਫਿਸ ਨੰਬਰ ਪਲੇਟ ਦਿਖਾਉਂਦਾ ਹੈ ਮਨਜੀਤ ਸਿੰਘ ਦੇ ਉੱਪਰ 6 ਪਰਚੇ ਦਰਜ ਹੈਗੇ ਆ ਸਮਝਿਆ ਤਾਂ ਬਾਹਰ ਆਇਆ ਨਹੀਂ ਹੋਣਾ ਐ ਹੁਣ ਦੁਬਾਰਾ ਜੇਲ੍ਹ ਵਿੱਚ ਹੈ ਫੈਬਰੂਰੀ ਦਾ ਉਸ ਤੋਂ ਪਹਿਲਾਂ ਬੇਲ ਤੇ ਬਾਹਰ ਸੀਗਾ ਉਦੋਂ ਇਹਨੇ ਚੋਰੀਆਂ ਕੀਤੀਆਂ ਸੀ। ਸਰ ਕੈਨਲ ਲਿੰਕ ਦੇ ਨਹੀਂ ਕਿ ਕਿਸ ਨਾਲ ਨਹੀਂ ਇਹ ਦੋਨਾਂ ਦਾ ਹਾਲੇ ਤੱਕ ਜੋ ਸਨਪਤਾ ਚੱਲਿਆ ਦੋਨਾਂ ਦਾ ਆਪਸੀ ਗਿਆ ਹੈ। ਲਗਾਤਾਰ ਪੁਰਾਣੇ ਸਮੇਂ ਤੋਂ ਇਹਨਾਂ ਦੇ ਦਸਤਾਵੇਜ਼ਾਂ ਦੇ ਕੰਮ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ। ਦੇਖੋ ਜਿਹੜੇ 6 ਪਰਚੇ ਦਰਜ ਹੈਗੇ ਐ ਇਹਦੇ ਤੇ ਮਨਜੀਤ ਤੇ ਉਹ ਚੋਰੀ ਵਗਰਾ ਦੇ ਹੀ ਹੈਗੇ ਐ ਤੇ ਆਬਵੀਅਸਲੀ ਤੇ 420 ਦੇ ਵੀ ਹੈਗੇ ਐ ਤੇ ਦੋ ਚੋਰੀ ਦੇ ਬਾਕੀ 420 ਦੇ ਨੇ। ਤੇ ਆਬਵੀਅਸਲੀ ਧੋਖਾਧੜੀ ਦੇ ਕੰਮ ਤਾਂ ਕਰ ਹੀ ਰਹੇ ਆ ਜੀ। ਹਾਂ ਸਰ 1200 ਸੀ ਜਿਹਨੂੰ ਪ੍ਰਧਾਨ ਨੂੰ ਇਹ ਚੀਜ਼ ਹਾਂਜੀ ਉਹਨਾਂ ਨੇ ਨੋਟਿਸ ਇਚ ਹੀ ਹੈ ਅੱਛਾ ਜਾਣਕਾਰੀ ਦਿੱਤੀ ਜਾਏਗੀ ਜਾਂ ਬਿਲਕੁਲ ਜੀ ਅਸੀਂ ਜਿਵੇਂ ਦੋ ਗੱਡੀਆਂ ਦੀ ਲੈ ਲਈਏ ਹੋਰ ਵੀ ਅਸੀਂ ਦਿੱਲੀ ਜਿਹੜਾ ਤਿਲਕਨਗਰ थाना ਜਿਹੜਾ ਹੈਗਾ ਉੱਥੇ ਵੀ ਅਸੀਂ ਕੰਟੈਕਟ ਕੀਤਾ ਹੈ ਉਹਨਾਂ ਨੇ ਵੀ ਐਫਆਈਆਰ ਆਪਣੀ ਕੱਟੀ ਹੈ ਤੇ ਉਹਦਾ ਨੰਬਰ ਹੈਗਾ ਐਫਆਈਆਰ ਨੰਬਰ 30851 ਅੰਡਰ ਸੈਕਸ਼ਨ 379 ਆਈਪੀਸੀ 710 2023 ਦੀ ਐਫਆਈਆਰ ਸਾਡਾ ਉਹ ਚੋਰੀ ਕਰਦੇ ਸੀ ਕਿ ਚੋਰੀ ਕਰਾ ਕੇ ਇੱਥੇ ਵੇਚਦੇ ਸੀ ਕੀ ਕਰਦੇ ਸੀ ਉਹ ਹੱਲੇ ਅਸੀਂ ਜਿਵੇਂ ਇਹਨੂੰ ਪ੍ਰੋਡਕਸ਼ਨ ਵਾਰਡੈਂਟ ਤੇ ਲਿੱਤਾ ਲੇਸੀ ਪੁੱਛਗਿਛ ਕਰ ਰਹੇ ਹਨ ਪਰ ਜੋ ਹਾਲ ਤੱਕ ਜੋ ਪਤਾ ਚੱਲੇ ਇਹ ਜਿਹੜੀ ਦੋ ਗੱਡੀਆਂ ਚੋਰੀ ਕੀਤੀ ਹੈ ਮਲੇ ਇਹਦੇ ਸਿਸਟਰੇ ਚਲਾ ਰਹੀ ਸੀ ਅਜੇ ਸਰ ਉਹ ਨਹੀਂ ਉਹਦੇ ਤੇ ਹਾਲੇ ਕੋਈ ਪਰਚਾ ਦਰਜ ਨਹੀਂ ਹੈ ਪਹਿਲਾ ਪਰਚਾ ਉੱਤੇ ਦਰਜ ਹੋਇਆ ਇਹ ਪਤਾ ਲੱਗਾ ਕਿ ਉਹਨੇ ਬਹੁਤ ਸਾਰੇ ਪਰਚੇ ਦਰਜ ਕਰਾਏ ਲੋਕਾਂ ਦੇ ਉੱਤੇ ਉਹ ਪਤਾ ਕਰ ਲਾਂਗੇ ਕੀ ਹੋ ਰਿਹਾ ਹੈ ਤੇ ਸਰ ਇਹਨਾਂ ਕੋਲ ਹੋਰ ਬਲਾਮਤੀ ਦੀ ਉਮੀਦ ਕੋਈ ਹੈਗੀ ਹੈ ਉਮੀਦ ਹੈਗੀ ਹੈ ਜੀ ਜਿਵੇਂ ਇਹਨਾਂ ਨੇ ਦੋ ਗੱਡੀਆਂ ਤਾਂ ਘਰ ਦੇ ਵਿੱਚ ਹੀ ਚੱਲ ਰਹੀਆਂ ਬਾਕੀ ਹੋਰ ਵੀ ਕੁਝ ਸਾਹਮਣੇ ਆਏਗਾ ਤਾਂ ਐਸੀ ਤੰਦਰਸਤ ਸਰ ਮੈਂ ਲੋਨ ਗ੍ਰੱਟਾ ਕਰ ਮੈਨੂੰ ਸ਼ਾਪੇ ਮਾਰੀ ਕੀਤੀ ਜਾ ਰਹੀ ਹੈ ਜੀ ਬਿਲਕੁਲ ਜੀ ਪੂਰੀ ਸਾਡੀ ਟੀਮ ਬਣੀ ਹੋਈ ਹੈ ਸੀ 3 ਦੀ ਵੀ ਤੇ ਕੰਟਰੋਲਮੈਂਟ ਥਾਣੇ ਦੀ ਵੀ ਟੀਮ ਬਣੀ ਹੈ ਤੇ ਅਸੀਂ ਪੂਰੀ ਛਾਪੇ ਮਾਰੀ ਕਰ ਸਰ ਕਿੰਨਾ ਟਫ ਹੁੰਦਾ ਹੈ ਕਿ ਉਹ ਜਿਸ ਤਰ੍ਹਾਂ ਵਕੀਲ ਹੈ ਉਹ ਮਤਲਬ ਨੀਕਰ ਨੋਬਦੀ ਜ਼ਬ ਉਹ ਦਾ ਲਾ ਫਲੈਂਡ ਕੋਈ ਵੀ ਹੋਏ ਜੇ ਗਲਤ ਕੰਮ ਕੀਤਾ ਤਾਂ ਹੀ ਵੀ ਟੇਕਨ ਟੂ ਕਾਰ